ਕੁਝ ਜਥੇਬੰਦੀਆਂ ਸਿਰਫ ਆਪਦੀ ਹਾਜ਼ਰੀ ਲਵਾਉਣ ਲਈ ਧਰਨਾ ਦਿੰਦੇ ਨੇ ਕਿ ਅਸੀਂ ਹੈਗੇ ਹਾਂ, ਕਿਉਂਕਿ ਕੁਝ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੇ ਆਪਣਾ ਖਰਚਾ ਵੀ ਦਿਖਾਉਣਾ ਹੁੰਦਾ ਹੈ ਕਿ ਕਿੱਥੇ ਖਰਚਾ ਹੋ ਗਿਆ। ਉਹਨਾਂ ਨੇ ਫਿਰ ਇੱਧਰੋਂ ਉੱਧਰੋਂ ਫੰਡ ਵੀ ਇਕੱਠੇ ਕਰਨੇ ਹੁੰਦੇ ਨੇ। ਕੁਝ ਜਥੇਬੰਦੀਆਂ, ਫੇਰ ਕਹਿਣਾ ਮੈਂ, ਪਰ ਇਹ ਕੋਈ ਗੱਲ ਨਹੀਂ ਹੈਗੀ ਕਿ ਉਹਨਾਂ ਨੇ ਕਰਤਾ ਹੁਣ ਸਾਡਾ ਹੈ, ਹੁਣ ਅਸੀਂ ਨਵੰਬਰ 'ਚ ਇਹਨਾਂ ਦਾ ਹੈ, ਦਸੰਬਰ, ਇਹ ਤਾਂ ਬੁਕਿੰਗ ਹੋ ਗਈ ਮਹੀਨਾ ਵਾਈਜ਼ ਕਿ ਉਹ ਦਸੰਬਰ 'ਚ ਉਹ ਕਰ ਰਹੇ ਨੇ, ਜਨਵਰੀ 'ਚ ਉਹ ਕਰਨਗੇ।
ਭਗਵੰਤ ਮਾਨ ਵਾਅਦਾ ਖਿਲਾਫੀ ਕਰਕੇ ਆਪਣੇ ਗੁਨਾਹ, ਆਪਣੇ ਮੰਤਰੀਆਂ ਦੀਆਂ ਕਾਲੀਆਂ ਕਰਤੂਤਾਂ ਜਿਹੜੀਆਂ ਜੱਗ ਜ਼ਾਹਰ ਨੇ, ਉਹਨਾਂ ਵੱਲ ਝਾਤੀ ਮਾਰੇ। ਥੱਲੇ ਸੋਟਾ ਮਾਰ ਕੇ ਇਹ ਸਾਬਤ ਕਰਕੇ ਦੱਸ ਦੇ ਕਿ ਕਿਸਾਨ ਕਿਸੇ ਕੋਲ ਪੈਸੇ ਮੰਗ ਰਹੇ ਨੇ। ਕਿਸਾਨਾਂ ਲੰਗਰ ਲਾਇਆ, ਚਾਹ ਪਾਣੀ ਦਾ ਲੰਗਰ ਲਾਇਆ। ਹੁਣ ਦੋ ਵਿਆਹ ਵੀ ਕਰਾ ਲਏ ਤੇ ਸਾਰੇ ਮੰਤਰੀ ਸੰਤਰੀ ਗ੍ਰਿਫਤ ਵਿੱਚ ਨੇ।
ਅਸੀਂ ਉਹਦੇ ਬਿਆਨ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਉਹ ਦੇਸ਼ ਦਾ ਮੁੱਖ ਮੰਤਰੀ ਕਿਹੋ ਜਿਹਾ ਮੁੱਖ ਮੰਤਰੀ ਹੋਊਗਾ ਜਿਨ੍ਹਾਂ ਨੂੰ ਕਿਸਾਨਾਂ ਦੇ, ਮਜ਼ਦੂਰਾਂ ਦੇ ਦੁੱਖ ਤਕਲੀਫਾਂ ਦੀ ਕੋਈ ਸਾਰ ਹੀ ਨਹੀਂ ਆ। ਜਿਸ ਦਿਨ ਇਹਨਾਂ ਨੇ ਵੋਟਾਂ ਲੈਣੀਆਂ ਸੀ, ਉਸ ਦਿਨ ਇਹ ਹੱਥ 'ਚ ਹੱਥਾਂ ਹੱਥੀਂ ਫਿਰਦਾ ਸੀ, ਪਿੰਡ ਪਿੰਡ ਫਿਰਦਾ ਸੀ, ਕਿਸਾਨਾਂ ਦੇ ਅਗਾੜੀ, ਮਜ਼ਦੂਰਾਂ ਅਗਾੜੀ ਤਰਲੇ ਕੱਢਦਾ ਸੀ।
ਦਾਸ ਹਰਪ੍ਰੀਤ ਸਿੰਘ ਕਾਹਲੋਂ, ਜ਼ਿਲ੍ਹਾ ਕਨਵੀਨਰ ਗੁਰਦਾਸਪੁਰ।
ਪ੍ਰਧਾਨ ਜੀ, ਕਿੱਦਾਂ ਵੇਖ ਰਹੇ ਹੋ ਫੈਸਲੇ ਭਗਵੰਤ ਮਾਨ ਦਾ ਜਿਹੜਾ ਫੈਸਲਾ ਕਿ ਇਹ ਜਥੇਬੰਦੀਆਂ ਪੈਸੇ ਲੈਣ ਵਾਸਤੇ ਬੈਠੀਆਂ ਹੋਈਆਂ ਨੇ?
ਭਗਵੰਤ ਮਾਨ ਵਾਅਦਾ ਖਿਲਾਫੀ ਕਰਕੇ ਆਪਣੇ ਗੁਨਾਹ, ਆਪਣੇ ਮੰਤਰੀਆਂ ਦੀਆਂ ਕਾਲੀਆਂ ਕਰਤੂਤਾਂ ਜਿਹੜੀਆਂ ਜੱਗ ਜ਼ਾਹਰ ਨੇ, ਉਹਨਾਂ ਵੱਲ ਝਾਤੀ ਮਾਰੇ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਇਹ ਸਾਬਤ ਕਰਕੇ ਦੱਸ ਦੇ ਕਿ ਕਿਸਾਨ ਕਿਸੇ ਕੋਲ ਪੈਸੇ ਮੰਗ ਰਹੇ ਨੇ। ਕਿਸਾਨਾਂ ਲੰਗਰ ਲਾਇਆ, ਚਾਹ ਪਾਣੀ ਦਾ ਲੰਗਰ ਲਾਇਆ।
ਅਸੀਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਕਮਾਈ ਕਰਨ ਵਾਲੇ ਬੰਦੇ ਹਾਂ। ਭਗਵੰਤ ਮਾਨ ਨੂੰ ਆਪਣੇ ਉਹ ਦਿਨ ਭੁੱਲ ਗਏ ਜਦੋਂ ਹੁਣ ਦੋ ਵਿਆਹ ਵੀ ਕਰਾ ਲਏ ਤੇ ਸਾਰੇ ਮੰਤਰੀ ਸੰਤਰੀ ਗ੍ਰਿਫਤ ਵਿੱਚ ਨੇ।
ਪਰ ਉਹ ਇਹ ਭਗਵੰਤ ਮਾਨ ਦਾ ਕਹਿਣਾ ਕਿ ਪੈਸੇ ਇਕੱਠੇ ਕਰਨ ਵਾਸਤੇ ਜਥੇਬੰਦੀਆਂ ਬੈਠੀਆਂ ਨੇ।
ਇਹਨਾਂ ਨੂੰ ਇਸ ਜਥੇਬੰਦੀ ਦੇ ਕਿਰਦਾਰ ਦਾ ਨਹੀਂ ਪਤਾ ਤੇ ਰੋਲ ਦਾ ਵੀ ਨਹੀਂ ਪਤਾ।
ਹਾਂਜੀ ਹਾਂਜੀ ਕਰਦਾ ਪਿਆ।
ਇਹ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਵਾਲੀ ਚੱਲਣ ਵਾਲੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ, ਜਿਸ ਦੀ ਅਗਵਾਈ ਡੱਲੇਵਾਲ ਸਾਹਿਬ ਕਰਦੇ ਨੇ, ਇੱਕ ਸ਼ੇਰ ਦਿਲ ਤੇ ਇਮਾਨਦਾਰ ਇਨਸਾਨ ਨੇ। ਸਾਡੇ ਤੇ ਅਜੇ ਤੱਕ ਕਿਸੇ ਦੂਜੇ ਬੰਦੇ ਤੇ ਦੋਸ਼ ਲਾਇਆ ਨਹੀਂ ਸੀ ਪਹਿਲਾਂ ਬੀਜੇਪੀ ਤੋਂ ਇਲਾਵਾ।
ਤੇ ਹੁਣ ਜਿਹੜਾ
ਜਦੋਂ ਉਹਨਾਂ ਦੇ ਐਮਐਲਏ ਨੂੰ ਘੇਰਿਆ ਜਾਂਦਾ ਸੀਗਾ,
ਜਿਹੜਾ ਟੂਲ ਪਲਾਜ਼ਾ ਖੋਲ੍ਹਿਆ ਸੀ ਉਹ ਬੰਦ ਕਰਤਾ ਪ੍ਰੋਪਰ?
ਬੰਦ ਕਰ ਦਿੱਤਾ। ਉਹ ਕੁਝ ਅਸੀਂ ਨਹੀਂ ਤੰਗ ਕਰਨਾ ਚਾਹੁੰਦੇ ਲੋਕਾਂ ਨੂੰ, ਪਰ ਇਹ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ। ਇਹਨਾਂ ਸਾਰੀਆਂ ਗੱਲਾਂ ਦੀ, ਇਹ ਬੰਦ ਦੇ ਧਰਨਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਸਰਕਾਰ ਗੱਲਬਾਤ ਕਰਨ ਦੀ ਬਜਾਏ, ਆਪਣੀਆਂ ਵੱਲੋਂ ਜਿਹੜੀਆਂ ਇਹਨਾਂ ਮੰਗਾਂ ਮੰਨੀਆਂ ਸੀ ਉਹਨੂੰ ਲਾਗੂ ਕਰਨ ਦੀ ਬਜਾਏ, ਅੱਜ ਕਿਸਾਨਾਂ ਦੇ ਘਟੀਆ ਦੋਸ਼ ਲਾ ਕੇ ਆਪਣੇ ਆਪ ਨੂੰ ਕਟਹਿਰੇ 'ਚੋਂ ਬਾਹਰ ਕੱਢਣਾ ਚਾਹੁੰਦੀ ਹੈ। ਲੋਕ ਸੱਚ ਜਾਣਦੇ ਨੇ। ਪਹਿਲਾਂ ਸੰਗਰੂਰ ਇਲੈਕਸ਼ਨ 'ਚ ਇਹਨੂੰ ਜਵਾਬ ਮਿਲ ਗਿਆ ਸੀਗਾ, ਹੁਣ 24 'ਚ ਦਿਆਂਗੇ।
ਹੁਣ ਇਹ ਪ੍ਰਧਾਨ ਜੀ ਬੰਦ ਰਹੂਗਾ ਪ੍ਰੋਪਰ ਜੀ?
ਹਾਂ, ਬਿਲਕੁਲ ਬੰਦ ਰਹੇਗਾ।
ਨਾਮ ਦੱਸ ਜੀ।
ਕਾਬਲ ਸਿੰਘ ਗਿੱਲ ਜੀ, ਬਲਾਕ ਪ੍ਰਧਾਨ ਵੇਰਕਾ, ਬੀਕੇਯੂ ਸਿੱਧੂਪੁਰ।
ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਭਗਵੰਤ ਮਾਨ ਦਾ ਬਿਆਨ ਆਇਆ ਜੀ?
ਵੇਖੋ, ਅਸੀਂ ਉਹਦੇ ਬਿਆਨ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਉਹ ਦੇਸ਼ ਦਾ ਮੁੱਖ ਮੰਤਰੀ ਕਿਹੋ ਜਿਹਾ ਮੁੱਖ ਮੰਤਰੀ ਹੋਊਗਾ ਜਿਨ੍ਹਾਂ ਨੂੰ ਕਿਸਾਨਾਂ ਦੇ, ਮਜ਼ਦੂਰਾਂ ਦੇ ਦੁੱਖ ਤਕਲੀਫਾਂ ਦੀ ਕੋਈ ਸਾਰ ਹੀ ਨਹੀਂ ਆ। ਜਿਸ ਦਿਨ ਇਹਨਾਂ ਨੇ ਵੋਟਾਂ ਲੈਣੀਆਂ ਸੀ, ਉਸ ਦਿਨ ਇਹ ਹੱਥ 'ਚ ਹੱਥਾਂ ਹੱਥੀਂ ਫਿਰਦਾ ਸੀ, ਪਿੰਡ ਪਿੰਡ ਫਿਰਦਾ ਸੀ, ਕਿਸਾਨਾਂ ਦੇ ਅਗਾੜੀ, ਮਜ਼ਦੂਰਾਂ ਅਗਾੜੀ ਤਰਲੇ ਕੱਢਦਾ ਸੀ। ਅੱਜ ਸੱਤਾ ਵਿੱਚ ਆ ਗਿਆ ਤੇ ਅੱਜ ਇਹਨਾਂ ਨੂੰ ਕਿਸਾਨ ਤੇ ਮਜ਼ਦੂਰ ਭੁੱਲ ਗਏ ਆ।
ਤੇ ਕਿੱਦਾਂ ਵੇਖ ਰਹੇ, ਵਿਰੋਧ ਕਰ ਰਹੇ ਹੋ ਬਿਆਨ ਦਾ?
ਅਸੀਂ ਉਹਨਾਂ ਦੇ ਬਿਆਨ ਦਾ ਪੂਰਾ ਵਿਰੋਧ ਕਰਦੇ ਹਾਂ ਤੇ ਡਟ ਕੇ ਵਿਰੋਧ ਕਰਦੇ ਰਵਾਂਗੇ।
ਪ੍ਰੋਪਰ ਟੂਲ ਪਲਾਜ਼ਾ ਬੰਦ ਕਰ ਦਿੱਤਾ ਗਿਆ?
ਇਸ ਟਾਈਮ ਪ੍ਰੋਪਰ ਟੂਲ ਪਲਾਜ਼ਾ ਬੰਦ ਆ ਤੇ ਬੰਦ ਹੀ ਕੀਤਾ ਰੱਖਾਂਗੇ।
ਲੱਗਦਾ ਕਿ ਸੰਘਰਸ਼ ਤਿੱਖਾ ਹੋ ਸਕਦਾ?
ਡੱਲੇਵਾਲ ਸਾਹਿਬ ਨਾਲ ਮੀਟਿੰਗ ਹੋਣੀ ਆ ਨਹੀਂ ਥੋੜ੍ਹੀ ਦੇਰ ਤੱਕ, ਜਾਂ ਫੋਨ ਤੇ ਗੱਲ ਹੋਊਗੀ, ਫਿਰ ਸੰਘਰਸ਼ ਨੂੰ ਇਹ ਤੋਂ ਤੇਜ਼ ਕਰਾਂਗੇ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।